ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਨ ਲੱਗੇ ਹਾਂ 17.5 ਦੇ ਛਾਤੀ ਦੇ ਹਿਸਾਬ ਨਾਲ ਮੋਢੇ ਦੀ ਕਟਿੰਗ, ਠੀਕ ਹੈ। ਸਭ ਤੋਂ ਪਹਿਲਾਂ ਇੱਥੇ ਰੱਖਾਂਗੇ ਆਪਾਂ 5.75 ਤੀਰਾ, ਠੀਕ ਹੈ ਜੀ। ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ ਗਲਾ ਉਹ 5 ਇੰਚ ਹੈ, ਇਸ ਕਰਕੇ ਆਪਾਂ 5.75 ਰੱਖਿਆ। ਜੇ ਇਹੀ ਮਤਲਬ ਗਲਾ ਥੋੜ੍ਹਾ ਜਿਹਾ 6 ਜਾਂ 7 ਹੁੰਦਾ, ਫਿਰ ਆਪਾਂ 5.5 ਹੀ ਕਟਿੰਗ ਕਰਦੇ ਤੀਰੇ ਦੀ, ਠੀਕ ਹੈ। ਇਸ ਤੋਂ ਬਾਅਦ ਆਪਾਂ ਰੱਖਾਂਗੇ 7 ਇੰਚ ਮੋਢੇ ਦੀ ਲੰਬਾਈ, ਠੀਕ ਹੈ। ਅੱਧੇ ਇੰਚ ਦੀ ਇੱਥੇ ਆਪਾਂ ਡਾਊਨ ਕੱਟ ਪਾ ਦਾਂਗੇ, ਠੀਕ ਹੈ। ਇਸ ਤੋਂ ਬਾਅਦ ਛਾਤੀ ਰੱਖਾਂਗੇ ਇਹਨਾਂ ਦੀ 17.5, 8.75 ਤੇ ਅੱਧਾ ਇੰਚ ਵਧਾ ਕੇ ਰੱਖਾਂਗੇ ਜਿਹੜਾ ਆਪਾਂ ਇੱਥੇ ਪਲੋਈਆਂ ਪਾਉਂਦੇ ਹਾਂ ਉਹਦੇ ਵਾਸਤੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਨੂੰ ਮੂਹਰਲੀ ਕੱਟ, ਜਿਹੜੀ ਫਰੰਟ ਕੱਟ ਪਾਵਾਂਗੇ 1 ਇੰਚ, ਜਿਹੜੀ ਬੈਕ ਕੱਟ ਪਾਵਾਂਗੇ ਆਪਾਂ 1.5 ਇੰਚ ਦੀ ਪਾਵਾਂਗੇ, ਠੀਕ ਹੈ ਜੀ। ਇਸ ਨੂੰ ਮਿਲਾ ਦਾਂਗੇ ਐਵੇਂ। ਇੱਦਾਂ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਦੀ ਸਾਈਡ ਸਿਲਾਈ ਹੈਗੀ ਆ 14 ਇੰਚ ਤਿਆਰ ਹੈ, ਆਪਾਂ 15 ਇੰਚ ਰੱਖਾਂਗੇ, ਠੀਕ ਹੈ। ਇਸ ਤੋਂ ਬਾਅਦ 7.5 ਦੀ ਇੱਥੇ ਕਰ ਦਾਂਗੇ। ਜਿਹੜੀਆਂ ਇਹਨਾਂ ਦੀਆਂ ਪਲੋਈਆਂ ਹੈਗੀਆਂ ਉਹ ਆਪਾਂ ਰੱਖਾਂਗੇ 10.5 ਤੇ ਤਿਆਰ ਆ, ਆਪਾਂ 11 ਦੀ ਮਾਰਕਿੰਗ ਕਰਾਂਗੇ। ਲੰਬਾਈ ਹੈਗੀ 7 ਇੰਚ। 3.5, ਇੱਥੋਂ ਵੀ ਆਪਾਂ 3.5 ਰੱਖਾਂਗੇ, ਠੀਕ ਹੈ। ਇਸ ਨੂੰ ਮਿਲਾ ਦਾਂਗੇ ਐਵੇਂ ਕਰਕੇ। ਇਸ ਤੋਂ ਬਾਅਦ ਦਾ ਗੈਪ ਰੱਖਾਂਗੇ ਆਪਾਂ 2 ਇੰਚ ਦਾ। ਇੱਥੇ ਤੁਸੀਂ 2 ਦਾ ਵੀ ਰੱਖ ਸਕਦੇ ਹੋ ਤੇ 1.75 ਦਾ ਵੀ ਰੱਖ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਸ ਨੂੰ ਮਿਲਾ ਦਾਂਗੇ ਆਪਾਂ ਇਹਦੇ ਨਾਲ। ਜਿਹੜੀ ਮੋਢੇ ਵਾਲੀ ਹੈ ਇਹਦਾ ਵੀ ਆਪਾਂ ਸੇਮ 2 ਦਾ ਗੈਪ ਰੱਖਾਂਗੇ, ਠੀਕ ਹੈ। ਇਸ ਤੋਂ ਬਾਅਦ ਆਪਾਂ ਹੁਣ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਹੈਗੀ ਇਹਨਾਂ ਦੀ 15.5 ਤਿਆਰ ਹੈ, ਸੌਰੀ 15.5 ਤਿਆਰ ਹੈ, ਤਾਂ 7.75 ਤੇ ਆਊਗੀ, ਤਾਂ ਆਪਾਂ ਕਰਾਂਗੇ 1 ਇੰਚ ਵਧਾ ਕੇ 8.75 ਦੀ ਮਾਰਕਿੰਗ, ਠੀਕ ਹੈ। ਹਿੱਪ ਹੈਗੀ ਇਹਨਾਂ ਦੀ 18.5, 9 ਤੇ 9 18, 9.25, 9.5, ਠੀਕ ਹੈ। ਇਸ ਤੋਂ ਬਾਅਦ ਇਸ ਨੂੰ ਆਪਾਂ ਐਂ ਮਿਲਾ ਦਾਂਗੇ। ਇਸ ਤੋਂ ਬਾਅਦ ਤੁਹਾਡੀ ਚੋਇਸ ਹੈ ਵੀ ਜਿੰਨਾ ਵੀ ਤੁਸੀਂ ਵੱਧ ਰੱਖਣਾ।
ਇੱਥੋਂ ਰੱਖਾਂਗੇ ਆਪਾਂ 2.25, ਠੀਕ ਹੈ। ਲੰਬਾਈ ਰੱਖਾਂਗੇ ਆਪਾਂ ਜਿੰਨਾ ਵੀ ਉਹਨਾਂ ਦਾ ਮੋਢਾ ਤਿਆਰ, ਪਿਛਲਾ ਗਲਾ ਤਿਆਰ ਆ, 5 ਸੇਮ ਓਨੀ, ਤੇ ਕੁਛ ਵੱਧ ਘੱਟ ਨਹੀਂ ਕਰਦੇ ਆਪਾਂ, ਠੀਕ ਹੈ। ਇੱਦਾਂ 2.5, ਕਿਉਂਕਿ ਜਦੋਂ ਹੁਣ ਤੁਸੀਂ ਐਂ ਟੇਢਾ ਕਰੋਗੇ ਨਾ, ਇਹਨੂੰ ਐਂ ਦੇਖੋਗੇ ਤਾਂ 5.5 ਹੋ ਜਾਊਗਾ, ਠੀਕ ਹੈ। ਤੇ ਉੱਪਰ ਹਾਫ ਇੰਚ ਦੀ ਆਪਾਂ ਸਿਲਾਈ ਕਰ ਦਾਂਗੇ ਤਾਂ 5.5 ਪੂਰਾ, ਮਤਲਬ 5 ਪੂਰਾ ਤਿਆਰ ਰਹਿ ਜਾਊਗਾ, ਠੀਕ ਹੈ। ਇੱਦਾਂ ਇਸ ਤੋਂ ਬਾਅਦ ਆਪਾਂ ਇਹਨੂੰ ਹਲਕੀ ਜਿਹੀ ਗਲਾਈ ਪਾ ਦਾਂਗੇ।